ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਗਿਆ ਸੰਦੀਪ ਸਿੰਘ ਸਨੀ ਦੇ ਉੱਤੇ। ਜੇਲ੍ਹ ਦੇ ਵਿੱਚ ਪੰਜਾਬ ਪੁਲਿਸ ਨੇ ਸੰਦੀਪ ਸਿੰਘ ਸਨੀ ਨੂੰ ਲੁੱਟਿਆ ਵੀ, ਘਸੁੱਟਿਆ ਵੀ। ਜੇਕਰ ਗੱਲ ਕਰੀਏ ਸੰਦੀਪ ਸਿੰਘ ਸਨੀ ਦੇ ਪ੍ਰਾਈਵੇਟ ਅੰਗਾਂ ਤੱਕ ਉੱਤੇ ਜਿਹੜਾ ਹੈ ਤਸ਼ੱਦਦ ਕੀਤੇ ਗਏ। ਉਸ ਤੋਂ ਬਾਅਦ ਸੰਦੀਪ ਸਿੰਘ ਸਨੀ ਦੇ ਭਰਾ ਉਹਨਾਂ ਦੇ ਹੱਕ ਦੇ ਵਿੱਚ ਆਏ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਜਿਹੜਾ ਅਸੀਂ ਭਾਰਤ ਦੇ ਰਹਿਣ ਦੇ ਵਸਨੀਕ ਹਾਂ, ਤਾਂ ਇੰਨਾ ਜ਼ਿਆਦਾ ਤਸ਼ੱਦਦ ਕਿਉਂ ਸੰਦੀਪ ਸਿੰਘ ਸਨੀ ਨਾਲ? ਜਿੱਥੇ ਸੰਦੀਪ ਸਿੰਘ ਸਨੀ ਉੱਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਜਿਹੜਾ ਹੈ ਸ਼ਿਵ ਸੈਨਾ ਦੇ ਲੀਡਰ ਸੁਧੀਰ ਸੂਰੀ ਨੂੰ ਮਾਰਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਜੇਲ੍ਹ ਦੇ ਵਿੱਚ ਵੀ ਜਿਹੜਾ ਹੈ ਹਮਲਾ ਕੀਤਾ ਹੈ ਇੱਕ ਪੁਲਿਸ ਅਧਿਕਾਰੀ ਦੇ ਉੱਤੇ। ਲੇਕਿਨ ਜੇਕਰ ਗੱਲ ਕਰੀਏ ਤਾਂ ਜਿੱਥੇ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਮੰਨਿਆ ਵੀ, ਲੇਕਿਨ ਉਸ ਤੋਂ ਬਾਅਦ ਉਹਨਾਂ ਉੱਤੇ ਇੰਨਾ ਜ਼ਿਆਦਾ ਤਸ਼ੱਦਦ ਕਰਨਾ ਸਹੀ ਨਹੀਂ ਹੈ। ਸਾਰੇ ਕੌਮ ਸਾਰੇ ਕੌਮ ਦੇ ਲੋਕ ਇਕੱਠੇ ਹੋ ਗਏ, ਜਿੱਥੇ ਕੁਲਦੀਪ ਸਿੰਘ ਗੜਗੱਜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਨਿਕਲ ਕੇ ਬਾਹਰ ਆਏ। ਉਹਨਾਂ ਨੇ ਕਿਹਾ ਕਿ ਇੰਨਾ ਜ਼ਿਆਦਾ ਤਸ਼ੱਦਦ ਕਰਨਾ ਕੋਈ ਚੰਗੀ ਚੀਜ਼ ਨਹੀਂ ਹੈ, ਕਿਉਂਕਿ ਸਿੱਖ ਭਾਈਚਾਰੇ ਨਾਲ ਹਮੇਸ਼ਾ ਹੀ ਇਹ ਹੁੰਦਾ ਆਇਆ ਹੈ। ਜਦੋਂ ਸੰਦੀਪ ਸਿੰਘ ਸਨੀ ਨੇ ਇਹਨਾਂ ਗੱਲਾਂ ਦੀ ਮਨਜ਼ੂਰੀ ਲੈ ਲਈ ਹੈ ਤੇ ਉਸ ਦੇ ਉੱਤੇ ਤਸ਼ੱਦਦ ਬਾਰ-ਬਾਰ ਕਿਉਂ ਕੀਤਾ ਜਾਂਦਾ ਹੈ? ਤਾਂ ਉਸ ਤੋਂ ਬਾਅਦ ਕਾਫੀ ਹੋਰ ਵੀ ਖਬਰਾਂ ਨਿਕਲ ਕੇ ਬਾਹਰ ਆਈਆਂ, ਲੇਕਿਨ ਹੁਣ ਜਿਹੜਾ ਹੈ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਸੀ ਕਿ ਜਿਹੜੇ ਸੰਦੀਪ ਸਿੰਘ ਸਨੀ ਨੇ ਉਹਨਾਂ ਉਹ ਜਿਹੜੇ ਨੇ ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਵੱਲੋਂ ਉਹਨਾਂ ਨੂੰ ਜਿਹੜੀ ਹੈ ਟਿਕਟ ਦਿੱਤੀ ਜਾ ਰਹੀ ਹੈ ਜੇਲ੍ਹ ਦੇ ਅੰਦਰ ਬੈਠਿਆਂ ਹੀ ਜਿਮਨੀ ਚੋਣਾਂ ਤਰਨ ਤਾਰਨ ਵਾਸਤੇ। ਲੇਕਿਨ ਸੰਦੀਪ ਸਿੰਘ ਸਨੀ ਜਿਨ੍ਹਾਂ ਨੇ ਆਪਣੀ ਵਾਈਫ ਦੇ ਹੱਥ ਇੱਕ ਸੁਨੇਹਾ ਲਾਇਆ ਹੈ ਕੌਮ ਨੂੰ, ਕੌਮ ਦੇ ਨਾਲ ਜੁੜੇ ਲੋਕਾਂ ਨੂੰ, ਪਹਿਲਾਂ ਅਸੀਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ, ਉਸ ਤੋਂ ਬਾਅਦ ਉਹਦੇ ਤੇ ਗੱਲ ਕਰਾਂਗੇ ਕਿ ਸੰਦੀਪ ਸਿੰਘ ਸਨੀ ਦੀ ਵਾਈਫ ਕੀ ਕਹਿਣਾ ਚਾਹ ਰਹੇ ਨੇ।
ਨਹੀਂ ਆ ਸਾਰਿਆਂ ਨੂੰ, ਸਿੱਖ ਕੌਮ ਨੂੰ, ਸਿੱਖ ਸੰਗਤ ਨੂੰ। ਕੁਝ ਸਮੇਂ ਪਹਿਲਾਂ ਸਿੱਖ ਜਥੇਬੰਦੀਆਂ ਨੇ ਸਾਨੂੰ ਸੁਨੇਹੇ ਲਾਣੇ ਸ਼ੁਰੂ ਕੀਤੇ ਸੀ ਕਿ ਵੀ ਤੁਸੀਂ ਸੰਦੀਪ ਸਿੰਘ ਨੂੰ ਮਤਲਬ ਤਰਨਤਾਰਨ ਜਿਮਨੀ ਚੋਣ ਇਲੈਕਸ਼ਨ ਵਿੱਚ ਖੜਾ ਕੀਤਾ ਜਾਵੇ। ਤੇ ਇਸ ਵਿਸ਼ੇ ਤੇ ਕਾਫੀ ਸਮਾਂ ਸੰਦੀਪ ਸਿੰਘ ਨਾਲ ਗੱਲਬਾਤ ਕਰਨ ਤੋਂ ਬਾਅਦ ਸੰਦੀਪ ਸਿੰਘ ਨੇ ਸਿੱਖ ਸੰਗਤ ਦੀ ਜ਼ਿੰਮੇਵਾਰੀ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਲਈ ਹੈ ਤੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਜ਼ਿੰਮੇਵਾਰੀ ਮੈਂ ਆਪਣੇ ਵੱਡੇ ਭਰਾ ਮਨਦੀਪ ਸਿੰਘ ਨੂੰ ਸੌਂਪਦਾ ਹਾਂ, ਕਿਉਂਕਿ ਉਹਨਾਂ ਦਾ ਸੋਚਣਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਮਤਲਬ ਮੈਂ ਇਹ ਜ਼ਿੰਮੇ ਮਤਲਬ ਉਹ ਨਹੀਂ ਚਾਹੁੰਦੇ ਕਿ ਇੱਦਾਂ ਕਰਕੇ ਉਹ ਨਹੀਂ ਹਾਂ, ਬਿਲਕੁਲ ਬਿਲਕੁਲ ਹਾਂ, ਮਤਲਬ ਜੇ ਮੈਂ ਚਲੋ ਜਿੱਤ ਵੀ ਜਾਂਦਾ ਵਾਂ ਤੇ ਉਹ ਨਹੀਂ ਚਾਹੁੰਦੇ ਕਿ ਮੈਂ ਸਿੱਖ ਸੰਗਤ ਦੀ ਸੇਵਾ ਨਾ ਕਰ ਪਾਵਾਂ, ਇਸ ਲਈ ਉਹ ਜ਼ਿੰਮੇਵਾਰੀ ਆਪਣੇ ਭਰਾ ਨੂੰ ਦਿੰਦੇ ਨੇ।
ਇਹ ਨੇ ਸੰਦੀਪ ਸਿੰਘ ਸਨੀ ਦੇ ਵਾਈਫ, ਜਿਹੜੇ ਕਹਿ ਰਹੇ ਨੇ ਕਿ ਜਿਹੜੇ ਨੇ ਸੰਦੀਪ ਸਿੰਘ ਸਨੀ, ਉਹਨਾਂ ਨੇ ਕਿਹਾ ਕਿ ਚਾਹੇ ਮੈਂ ਜੇਲ੍ਹ ਦੇ ਅੰਦਰ ਬੈਠ ਕੇ ਚਾਹੇ ਉਹ ਇਹਨਾਂ ਵੋਟਾਂ ਦੇ ਵਿੱਚ ਜਿੱਤ ਵੀ ਜਾਵਾਂ, ਲੇਕਿਨ ਮੈਂ ਕੌਮ ਦੀ ਸੇਵਾ ਨਹੀਂ ਕਰ ਪਾਵਾਂਗਾ। ਯਾਨੀ ਕਿ ਮੈਂ ਤਾਂ ਜੇਲ੍ਹ ਦੇ ਅੰਦਰ ਬੈਠਾ ਹੋਇਆ ਹਾਂ, ਮੇਰੇ ਕੋਲ ਕੌਮ ਦੀ ਸੇਵਾ ਨਹੀਂ ਕੀਤੀ ਜਾਣੀ, ਤਾਂ ਮੈਂ ਆਪਣੀ ਜਿਹੜੀ ਇਹ ਜ਼ਿੰਮੇਵਾਰੀ ਆਪਣੇ ਭਰਾ ਮਨਦੀਪ ਸਿੰਘ ਨੂੰ ਦੇਣਾ ਹਾਂ। ਮਨਦੀਪ ਸਿੰਘ ਮੇਰੀ ਜਗ੍ਹਾ ਤੇ, ਯਾਨੀ ਕਿ ਸੰਦੀਪ ਸਿੰਘ ਸਨੀ ਦੀ ਜਗ੍ਹਾ ਤੇ ਜਿਹੜੀ ਨੇ ਵੋਟਾਂ ਦੇ ਵਿੱਚ ਜਿੱਤ ਪ੍ਰਾਪਤ ਕਰਨ। ਕੌਮ ਉਹਨਾਂ ਦੇ ਨਾਲ ਹੈ, ਕੌਮ ਦੇ ਲੋਕ ਉਹਨਾਂ ਦੇ ਨਾਲ ਨੇ ਤੇ ਉਹਨਾਂ ਨੂੰ ਵੱਡੀ ਜਿੱਤ ਪ੍ਰਾਪਤ ਹੋਵੇ ਤੇ ਉਹ ਲੋਕਾਂ ਦੀ ਸੇਵਾ ਕਰ ਸਕਣ, ਕਿਉਂਕਿ ਇਸ ਟਾਈਮ ਸੰਦੀਪ ਸਿੰਘ ਸਨੀ ਜੇਲ੍ਹ ਦੇ ਵਿੱਚ ਬੈਠੇ ਨੇ, ਪਤਾ ਨਹੀਂ ਉਹਨਾਂ ਨੂੰ ਕਦੋਂ ਜ਼ਮਾਨਤ ਮਿਲੇਗੀ ਜਾਂ ਨਹੀਂ ਮਿਲੇਗੀ, ਲੇਕਿਨ ਉਹਨਾਂ ਨੇ ਆਪਣੀ ਜਗ੍ਹਾ ਦੇ ਉੱਤੇ ਆਪਣੇ ਭਰਾ ਯਾਨੀ ਕਿ ਮਨਦੀਪ ਸਿੰਘ ਨੂੰ ਵੋਟਾਂ ਦੇ ਵਿੱਚ ਐਲਾਨ ਕਰ ਦਿੱਤਾ ਹੈ। ਧੰਨਵਾਦ।